ਜੀ, ਤੁਸੀਂ ਦੇਖ ਰਹੇ ਹੋ Lok Rah television, ਮੈਂ ਜਸਵਿੰਦਰ ਸਿੰਘ ਜੱਸਾ। ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਪੰਜਾਬ ਦੇ ਲੋਕ ਪੰਚਾਇਤੀ ਚੋਣਾਂ ਤੇ ਵਿਧਾਨ ਸਭਾ ਚੋਣਾਂ ਬੜੀ ਸ਼ਿੱਦਤ ਨਾਲ ਲੜਦੇ ਹਨ ਤੇ ਜਿੱਥੇ ਵਿਰੋਧੀ ਧਿਰਾਂ ਪੰਜਾਬ ਸਰਕਾਰ ਤੇ ਤੰਜ ਕੱਸ ਰਹੀਆਂ ਕਿ ਉਹ ਚੋਣਾਂ ਨੂੰ ਜਿੱਤਣ ਦੀ ਬਜਾਏ ਲੁੱਟਣ ਦਾ ਕੰਮ ਕਰ ਰਹੀਆਂ ਨੇ। ਇਸ ਸੰਬੰਧ ਵਿੱਚ ਸਾਡੇ ਨਾਲ ਹਲਕਾ ਜੈਤੋ ਤੋਂ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ, ਹਲਕਾ ਇੰਚਾਰਜ ਸਰਦਾਰ ਦਰਸ਼ਨ ਸਿੰਘ ਢਿੱਲਵਾਂ ਹਾਜ਼ਰ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਢਿੱਲਵਾਂ ਸਾਹਿਬ, ਅ, ਕਿਵੇਂ ਚੱਲ ਰਿਹਾ ਜੀ ਪੰਚਾਇਤੀ ਇਲੈਕਸ਼ਨ ਦਾ ਦੌਰ?
ਮੈਂ Lok Rah TV ਦੇ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇੱਥੋਂ ਬਠਿੰਡੇ ਤੋਂ ਆ ਰਿਹਾ ਸੀਗਾ ਤੇ ਅਸੀਂ ਬੀਡੀਓ ਦਫ਼ਤਰ ਰੁਕੇ ਹਾਂ। ਉੱਥੇ ਲੋਕਾਂ ਦੀ, ਹਲਕੇਦਾਰਾਂ ਦੀ ਭੀੜ ਲੱਗੀ ਹੋਈ ਵੀ ਹੈ। ਲੋਕ ਵੋਟਰ ਸੂਚੀਆਂ ਲਈ ਅਤੇ ਜਿਹੜਾ ਚੁੱਲ੍ਹਾ ਟੈਕਸ ਹੈ ਉਹ ਕਟਵਾਉਣ ਦੇ ਲਈ ਲੋਕ ਬਹੁਤ ਖੜ੍ਹੇ ਹੈ, ਕਿਉਂਕਿ ਉੱਥੇ ਨਾ ਕੋਈ ਚੁੱਲ੍ਹਾ ਟੈਕਸ ਕੱਟਣ ਵਾਲਾ ਕੋਈ ਸੈਕਟਰੀ ਹੈ ਤੇ ਨਾ ਹੀ ਉੱਥੇ ਕੋਈ ਵੋਟਰ ਸੂਚੀਆਂ ਮਿਲ ਰਹੀਆਂ ਹੈਗੀਆਂ। ਤੇ ਪੰਜਾਬ ਸਰਕਾਰ ਨੇ ਜਿਹੜਾ ਬਿਗਲ ਵਜਾ ਦਿੱਤਾ ਚੋਣਾਂ ਦਾ, ਅਸਲ 'ਚ ਸਰਕਾਰ ਦੀ ਕੋਈ ਜਮਾਂ ਤਿਆਰੀ ਨਹੀਂ ਸੀ, ਜਮਾਂ ਨਿਕੰਮੀ ਸਰਕਾਰ ਹੈ ਇਹ ਕਿ ਬਿਨਾਂ ਤਿਆਰੀ ਤੋਂ ਚੋਣਾਂ ਦਾ ਬਿਗਲ ਵਜਾ ਦਿੱਤਾ ਹੈ। ਨਾ ਵੋਟਰ ਸੂਚੀਆਂ ਪੂਰੀਆਂ, ਨਾ ਕੋਈ ਹੋਰ ਦਾ ਕੋਈ ਇਹਨਾਂ ਨੇ ਆਪਦਾ ਪ੍ਰਬੰਧ ਕੀਤਾ ਹੈਗਾ।
ਕੀ ਇਹ ਆਪਣਾ ਅ, ਤੁਹਾਡਾ ਅ, ਜਿਹੜੇ ਕਾਂਗਰਸੀ ਆਗੂ ਹੈ ਉਹ ਲ- ਚੋਣ ਲੜਨ ਦੇ ਲਈ ਪੂਰੇ ਇੱਛੁਕ ਹਨ? ਵੈਸੇ ਤਾਂ ਅ, ਜਿਹੜੀ ਹੈਗੀ ਆ ਸੱਤਾਧਾਰੀ ਧਿਰ ਹੈ, ਉਹ ਕਹਿ ਰਹੀ ਹੈ ਕਿ ਦੂ- ਵਿਰੋਧੀ ਧਿਰਾਂ ਦੀ ਤਿਆਰੀ ਨਾ ਹੋਣ ਕਾਰਨ ਉਹ ਖਾਮਖਾ ਸੱਤਾਧਾਰੀ ਧਿਰ ਤੇ ਇਲਜ਼ਾਮਬਾਜ਼ੀ ਕਰ ਰਹੇ ਆ।
ਸਾਡੇ ਬਲਾਕ ਪ੍ਰਧਾਨ ਵੀ ਪ੍ਰਭਜੀਤ ਉੱਥੇ ਸੀਗਾ, ਬਲਾਕ ਸੰਮਤੀ ਮੈਂਬਰ ਗੁਰਤੇਜ ਸਿੰਘ ਵੀ ਉੱਥੇ ਸੀਗੇ, ਹੋਰ ਵੀ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਆਗੂ ਉੱਥੇ ਸਾਡੇ ਨਾਲ ਸੀ ਦਫ਼ਤਰ, ਪਰ ਕਿਸੇ ਨੂੰ ਵੀ ਨਾ ਚੁੱਲ੍ਹਾ ਟੈਕਸ ਦੀ ਪਰਚੀ, ਉਹ ਸਾਰੇ ਵਾਰ-ਵਾਰ ਫੋਨ ਲਾ ਰਹੇ ਆ, ਕੋਈ ਵੀ ਜਵਾਬ ਨਹੀਂ ਦੇ ਰਿਹਾਗਾ ਅਤੇ ਇਸ ਕਰਕੇ ਕੋਈ ਸਰਕਾਰ ਦੀ ਤਿਆਰੀ ਨਹੀਂ ਲੱਗਦੀ ਗਈ। ਜਮਾਂ ਲੋਕ ਉੱਥੇ ਭੰਬਲ ਭੂਸੇ 'ਚ ਪਾਏ ਹੋਏ ਆ। ਇੱਥੋਂ ਤੱਕ ਕਿ ਜਿਹੜੇ aamaadmiparty ਦੇ ਜਿਹੜੇ ਵਰਕਰ ਹੈ ਉਹ ਵੀ ਸਾਨੂੰ ਇਹ ਕਹਿ ਰਹੇ ਸੀਗੇ ਕਿ ਸਾਨੂੰ ਵੋਟਰ ਸੂਚੀਆਂ ਦਵਾਓ, ਸਾਨੂੰ ਚੁੱਲ੍ਹਾ ਟੈਕਸ ਦੀ ਪਰਚੀ ਨਹੀਂ ਕਟਾਈ ਜਾ ਰਹੀ ਗੀ। ਇਹ ਸਰਕਾਰ ਦੀ ਜਮਾਂ ਨਿਕੰਮੀ ਕਾਰਵਾਈ ਹੈ ਅਤੇ ਜਿਹੜੀਆਂ ਚੋਣਾਂ ਹੈ ਇਹ ਲੁੱਟਣ ਦੇ ਰਾਹ ਪੈ ਗਈ ਸਰਕਾਰ, ਲੋਕਤੰਤਰ ਦਾ ਘਾਣ ਕਰਨ ਦੇ ਰਾਹ ਪੈ ਗਈ, ਚੋਣਾਂ ਕਰਾਉਣ ਦੇ ਰਾਹ ਨਹੀਂ ਪਈ ਸਰਕਾਰ।
ਨਹੀਂ, ਸੱਤਾਧਾਰੀ ਧਿਰ ਦਾ ਇਲਜ਼ਾਮ ਹੈ ਢਿੱਲਵਾਂ ਸਾਹਿਬ, ਉਹ ਕਹਿੰਦੇ ਕਿ ਵੀ ਦ- ਕਾਂਗਰਸ ਦੀ ਤੇ ਅਕਾਲੀ ਦਲ ਦੀ ਤਾਂ ਕੋਈ ਤਿਆਰੀ ਨਹੀਂ, ਇਸ ਕਾਰਨ ਉਹ ਬੇਫਜ਼ੂਲ ਸਾਡੇ ਤੇ ਇਲਜ਼ਾਮਬਾਜ਼ੀ ਕਰ ਰਹੇ ਆ।
ਚਲੋ ਸਰਕਾਰ ਦਾ, ਜੇ ਸਰਕਾਰ ਨੇ ਹੁਣ ਆਪਦੀ ਜਿਹੜੀ ਕਮਜ਼ੋਰੀ ਨੂੰ ਲੁਕਾਉਣ ਵਾਸਤੇ ਉਹ ਵਿਰੋਧੀ ਧਿਰਾਂ ਤੇ ਹੀ ਦੋਸ਼ ਲਾਉਣੇ ਆ ਨਾ, ਜਦੋਂ ਚਲੋ ਸਰਕਾਰ ਦੀ ਕਮਜ਼ੋਰੀ ਇਹ ਹੈ ਕਿ ਵੋਟਰ ਸੂਚੀਆਂ ਅਸੀਂ ਉੱਥੇ ਗੱਡੀ ਵਿੱਚ ਵੋਟਰ ਸੂਚੀਆਂ ਛਪਾ ਕੇ ਲਿਆਉਂਦੇ ਆ, ਉਹ ਇੱਕ ਦੋ ਬੰਦਿਆਂ ਨੂੰ ਵੰਡ ਦਿੰਦੇ ਆ, ਬਾਕੀ ਫੇਰ ਉੱਥੇ ਲਾਈਨਾਂ ਲਾਈ ਖੜ੍ਹੇ ਆ।
ਜੇਕਰ ਸਰਕਾਰ ਨੇ ਇਸੇ ਤਰ੍ਹਾਂ ਧੱਕੇਸ਼ਾਹੀ ਕੀਤੀ ਤੇ ਕਾਂਗਰਸ ਪਾਰਟੀ ਦਾ ਕੀ ਰੁਖ ਰਹੇਗਾ ਜੀ?
ਅਸੀਂ ਪਿਛਲੇ ਦਿਨੀ ਵੀ ਜਿਹੜਾ ਜੈਤੋ ਦੇ ਵਿੱਚ ਲੈਂਡ ਮਾਰਗੇਜ ਬੈਂਕ ਦੀ ਚੋਣ ਸੀਗੀ, ਉਹਦੇ ਵਿੱਚ ਵੀ ਸੱਤਾ ਧਿਰ ਧਿਰ ਜਿਹੜੀ ਸੀਗੀ ਉਹਨੇ ਪ- ਕਾਗਜ਼ ਨਹੀਂ ਭਰ ਦਿੱਤੇ, ਪਰ ਹੁਣ ਸਾਰੀ ਜਿਹੜੀ ਤਿਆਰੀ ਹੈ ਫੁੱਲ ਤਿਆਰੀ ਹੈ। ਅਸੀਂ ਪੂਰੇ ਤਿਆਰੀ ਕਾਗਜ਼ ਜਿਹੜੇ ਸਾਡੇ ਵਰਕਰ ਹੈ ਉਹ ਸਾਥੀਆਂ ਨੇ ਕਾਗਜ਼ ਦੇ ਆਪਦੀ ਤਿਆਰ ਕਰ ਲਏ ਆ। ਅਸੀਂ ਤਿਆਰ ਕਾਗਜ਼ ਭਰਾਂਗੇ ਤੇ ਜਿਹੜਾ ਵੀ ਕੋਈ ਪ੍ਰਕਾਰ ਕਾਗਜ਼ ਭਰਨ ਤੋਂ ਰੋਕੂਗਾ, ਫਿਰ ਅਸੀਂ ਜੋ ਜੋ ਸਾਡਾ ਹੱਕ ਹੈ ਆਪਦੇ ਹੱਕਾਂ ਦੀ ਰਾਖੀ ਲਈ ਜੋ ਵੀ ਲੜਾਈ ਲੜਨੀ ਪਈ ਲੜਾਂਗੇ ਅਸੀਂ।
ਇੱਕ ਸੱਤਾਧਾਰੀ ਧਿਰ ਇਹ ਵੀ ਗੱਲ ਕਹਿ ਰਹੀ ਹੈ ਕਿ ਇਹ ਪਿਰਤ ਅਕਾਲੀਆਂ ਕਾਂਗਰਸੀਆਂ ਨੇ ਪਾਈ ਹੋਈ ਹੈ, ਉਹੀ ਪਿਰਤ ਤੇ ਹੁਣ ਜੇਕਰ ਉਹ ਦੂਜਾ ਉਹ ਕੁਛ ਮਾੜਾ ਮੋਟਾ ਕੋਈ ਧੱਕਾ ਕਰਦੇ ਆ ਸਰਕਾਰ ਦਾ, ਤੇ ਇਹ ਕਾਂਗਰਸ ਤੇ ਅਕਾਲੀ ਦਲ ਚੀਕਾਂ ਮਾਰ ਰਹੇ ਆ ਉਸ ਗੱਲ।
ਜਦੋਂ ਅਸੀਂ ਪਿਛਲੇ ਸਮੇਂ ਵੇਖਦੇ ਰਹੇ ਹਾਂ ਕਿ ਉਹ ਕਹਿੰਦੇ ਸੀ ਵੀ ਚੋਣਾਂ ਲੁੱਟੀਆਂ ਗਈਆਂ, ਤੇ ਜਿਹੜਾ ਹੁਣ ਲੋਕਤੰਤਰ ਦਾ ਘਾਣ ਹੋ ਰਿਹਾ ਇਹ ਨਹੀਂ ਦਿਸਦਾਗਾ। ਹੁਣ ਤਾਂ ਜਿਹੜਾ ਲੋਕ ਹਰਾਦੀ ਹੋ ਗਈ ਗੱਲ ਕਿ ਤੁਸੀਂ ਵੋਟਰ ਸੂਚੀਆਂ ਬਣਾਉਂਦੇ ਹੋ, ਤੁਸੀਂ ਚੁੱਲ੍ਹਾ ਟੈਕਸ ਦੀ ਪਰਚੀ, ਜਦੋਂ ਕਿ ਟੁੱਲਾ ਚੁੱਲ੍ਹਾ ਟੈਕਸ ਹੈ ਜਿਹੜਾ, ਉਹਦੇ ਤੋਂ ਪੰਚਾਇਤੀ ਰਾਜ ਵਿਭਾਗ ਨੂੰ ਜਿਹੜੀ ਆਮਦਨ ਹੋਣੀ ਹੈ, ਉਹ ਆਮਦਨ ਪੈਸੇ ਲੋਕਾਂ ਨੇ ਪੈਸੇ ਦੇਣੇ ਆ। ਪਹਿਲਾਂ ਵੋਟਰ ਸੂਚੀਆਂ ਜਿਹੜੀਆਂ ਲੈਂਡ ਮਾਰਗੇਜ ਬੈਂਕ ਦੀਆਂ ਵੋਟਰ ਸੂਚੀਆਂ ਵੇਚ ਕੇ ਪੈਸਾ ਇਕੱਠਾ ਕੀਤਾ, ਹੁਣ ਚੁੱਲ੍ਹਾ ਟੈਕਸ ਦੇ ਨਾਂ ਤੇ ਪੈਸਾ ਇਕੱਠਾ ਕਰਨਾ ਹੈ, ਉਹ ਚੁੱਲ੍ਹਾ ਟੈਕਸ ਦਾ ਪਰਚੀ ਵੀ ਨਹੀਂ ਦੇ ਰਹੇ ਉਹ।
ਜੇਕਰ ਗੱਲ ਕੀਤੀ ਜਾਵੇ ਕਿ ਰਿਜ਼ਰਵੇਸ਼ਨ ਹੋਈ ਹੈ ਹਲਕੇ ਦੀ, ਦੋ ਦਿਨ ਪਹਿਲਾਂ ਰਿਜ਼ਰਵੇਸ਼ਨ ਦੀਆਂ ਸੂਚੀਆਂ ਆਈਆਂ panchayat ਸਰਪੰਚਾਂ ਦੀਆਂ ਤੇ ਪੰਚਾਂ ਦੀਆਂ, ਕੀ ਉਹ ਰਿਜ਼ਰਵੇਸ਼ਨ ਬਿਲਕੁਲ ਸਹੀ ਹੋਈ ਹੈ ਜਾਂ ਉਹਦੇ 'ਚ ਕੋਈ ਧਾਂਦਲੀ ਹੈ ਜੀ?
ਵਾਰ-ਵਾਰ ਲਿਸਟਾਂ ਜਾਰੀ ਇਹਨਾਂ ਨੇ ਤੋੜ ਭੰਨ ਕਰਦੇ ਰਹੇ ਹੈ, ਕਿਉਂਕਿ ਪਹਿਲਾਂ ਕੋਈ ਤਿਆਰੀ ਨਹੀਂ ਸੀਗੀ। ਜਦੋਂ ਤਿਆਰੀ ਨਾ ਹੋਵੇ ਉਦੋਂ ਧੱਤ ਪੜੱਥੇ ਕੰਮ ਕੀਤਾ ਜਾ ਰਿਹਾ ਹੈ। ਅਸੀਂ ਪਿਛਲੇ ਦਿਨ ਹੀ ਵੇਖਿਆ ਕਿ ਇੱਕ ਲਿਸਟ ਛਾਪੀ ਹੈ, ਉਹਦੇ ਤੇ ਦੋ ਵੀਹ ਸੌ ਚੌਦਾਂ ਪਾਇਆ ਪਿਆ ਹੈ। ਇਹ ਤੱਤ ਪੜੱਥੇ ਦੀ ਗੱਲ ਹੈਗੀ ਹੈ। ਸਰਕਾਰ ਜਿਹੜੀ ਹੈ, ਸਰਕਾਰ ਦੇ ਕੋਲੇ ਧਿਆਨ 'ਚ ਨਾ ਕੰਮ ਸੀਗਾ, ਨਾ ਉਹ ਕਰ ਰਹੀ ਹੈ। ਸਰਕਾਰ ਸਿਰਫ ਚੋਣਾਂ ਲੁੱਟ ਕੇ ਆਪਣੀ ਵਾਹ ਵਾਹ ਕਰਾਉਣਾ ਚਾਹੁੰਦੀ ਹੈ। ਅਸੀਂ ਇਹਦਾ ਡਟਵਾਂ ਵਿਰੋਧ ਕਰਾਂਗੇ।
ਇਹ ਸਨ ਸਾਡੇ ਨਾਲ ਵਿਧਾਨ ਸਭਾ ਹਲਕਾ ਕਾਂ ਜੈਤੋ ਤੋਂ ਕਾਂਗਰਸ ਪਾਰਟੀ ਦੇ ਇੰਚਾਰਜ ਦਰਸ਼ਨ ਸਿੰਘ ਢਿੱਲਵਾਂ। ਹੋਰ ਇਸੇ ਤਰ੍ਹਾਂ ਦੀਆਂ ਖਬਰਾਂ ਲਈ ਤੁਸੀਂ ਬਣੇ ਰਹੋ Lok Rah ਟੈਲੀਵਿਜ਼ਨ ਨਾਲ।